ਉਹਨਾਂ ਦੇ ਆਸ਼ੀਰਵਾਦ ਸਦਕਾ ਅੱਜ ਬਹੁਤ ਓਵਰਵੈਲਮਿੰਗ ਰਿਸਪਾਂਸ ਸਾਰੇ Punjab ਚੋਂ ਮਿਲਿਆ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਕ ਛੋਟੇ ਜਿਹੇ ਪ੍ਰਦੇਸ਼ ਕਾਂਗਰਸ ਦੇ ਸੱਦੇ ਤੇ ਹਜ਼ਾਰਾਂ ਸਾਥੀ ਆਏ।
ਭਾਈ, ਥੋੜਾ ਪਿੱਛੇ।
ਦੇਖੋ, ਇੱਕ ਗੱਲ ਸੁਣ ਲਓ, ਜੋ ਕੁਝ ਵੀ ਹੋਇਆ ਇਹ ਪੋਲੀਟੀਕਲ ਵੈਂਡੇਟਾ ਥੱਲੇ ਹੋਇਆ।
ਭਾਈ, ਤੁਸੀਂ ਸਿਰ ਥੋੜਾ ਥੱਲੇ ਰੱਖਿਓ, ਤੁਹਾਡਾ ਕੈਮਰੇ ਦੇ ਵਿੱਚ ਸਾਰਾ ਆ ਰਿਹਾ।
ਜੇ ਅੱਜ as leader of the opposition ਜੇ ਮੈਂ ਕੋਈ ਸਵਾਲ ਕੀਤੇ ਨੇ, ਕਿਉਂਕਿ Punjab ਦੇ ਜੋ ਹਾਲਾਤ ਸਨ, ਉਹਨਾਂ ਹਾਲਾਤਾਂ ਤੇ ਅਸੀਂ ਚਿੰਤਿਤ ਸੀ ਸਾਰੇ।
ਯਾਰ ਪੱਗ ਲਾਓਗੇ।
ਅਸੀਂ ਸਾਰਿਆਂ ਨੇ ਆਲਰੇਡੀ ਬਹੁਤ ਭਾਰੀ ਕੀਮਤਾਂ ਸਮੁੱਚੇ Punjab ਨੇ ਅੱਗੇ ਦਿੱਤੀਆਂ ਨੇ। 35,000 ਤੋਂ ਵੱਧ ਪੰਜਾਬੀਆਂ ਦੀ ਸ਼ਹਾਦਤ ਹੋਈ, ਜਿਹਦੇ ਵਿੱਚ 2400 ਕੱਲਾ Punjab ਦੀ ਏਕਤਾ ਨੂੰ, ਅਖੰਡਤਾ ਨੂੰ ਬਰਕਰਾਰ ਰੱਖਣ ਵਾਸਤੇ ਕਾਂਗਰਸਮੈਨ ਸਨ। Punjab ਨੂੰ ਸ਼ਾਂਤ ਕੀਤਾ।
माइक नीचे नहीं, मुंह पे आ रहा है सबके माइक।
ਇੱਕ ਵਾਰ ਫੇਰ Punjab ਦੇ ਵਿੱਚ ਗਿੱਧੇ ਤੇ ਭੰਗੜੇ ਸ਼ੁਰੂ ਹੋਏ। ਤਾਂ ਮੈਂ ਅੱਜ ਸਮੁੱਚੀ Punjab ਦੀ ਜਨਤਾ, ਆਪਣੀ ਕਾਂਗਰਸ ਦੀ ਲੀਡਰਸ਼ਿਪ ਸੈਂਟਰ ਤੋਂ ਲੈ ਕੇ ਸੂਬੇ ਦੀ, ਸਾਡੇ ਜ਼ਿਲ੍ਹਾ ਦੇ ਪ੍ਰਧਾਨਾਂ ਨੂੰ, ਮੇਰੇ ਐਮਐਲਏ ਕੁਲੀਗਸ ਨੂੰ, ਸਾਡੇ ਬਲਾਕਾਂ ਦੇ ਪ੍ਰਧਾਨਾਂ ਨੂੰ, ਸਾਡੇ ਪਿੰਡ ਲੈਵਲ ਤੇ ਜਿੰਨੇ ਵਰਕਰ ਸਾਥੀ, ਸਾਡੇ ਸਰਪੰਚ ਪੰਚ, ਉਹਨਾਂ ਦੇ ਆਸ਼ੀਰਵਾਦ ਸਦਕਾ ਲੋਕਾਂ ਦੀ ਲੜਾਈ ਅਸੀਂ ਆਉਂਦੇ ਟਾਈਮ ਵੀ ਲੜਦੇ ਰਵਾਂਗੇ।
ਯਾਰ ਭਾਜੀ, ਪਿੱਛੇ ਹੋ ਜਾਓ ਨਾ ਫਿਰ।
ਇਹਨਾਂ ਨੇ ਅੱਜ
ਬਾਜਵਾ ਜੀ, ਆਧਾਰ ਕੀ ਸੀ ਇਹਨਾਂ ਦੀ?
ਇਹਨਾਂ ਦੀ ਸਸਟੇਨਡ ਅੱਜ ਇਹਨਾਂ ਨੇ ਮੇਰੇ ਕੋਲ ਸਵਾਲ ਜਵਾਬ ਕੀਤੇ ਨੇ।
ਯਾਰ ਦੈਨਿਕ, ਨੀਚੇ ਕਰੋ ਨਾ ਮਾਈਕ, ਯਾਰ ਮੂੰਹ पे आ रहे हैं।
ਉਹਨਾਂ ਸਾਰਿਆਂ ਦਾ ਡਟਵਾਂ ਅਸੀਂ ਜਵਾਬ ਦਿੱਤਾ ਤੇ ਜਦੋਂ ਵੀ ਇਹਨਾਂ ਨੂੰ ਅੱਗੇ ਵੀ ਲੋੜ ਹੋਏਗੀ, ਅਸੀਂ ਤਿਆਰ ਹਾਂ।
ਕਿੰਨੇ ਸਵਾਲ ਥੇ ਬਾਜਵਾ ਸਾਹਿਬ?
ਮੈਂ
2 ਵਜੇ ਤੋਂ ਲੈ ਕੇ 8 ਵਜੇ ਤੱਕ ਦੇ।
ਦੇਖੋ, ਇੱਕ ਮਿੰਟ ਮੇਰੀ ਬੇਨਤੀ ਸੁਣ ਲਓ। ਬਹੁਤ ਵੱਡੀ ਤਾਦਾਦ ਦੇ ਵਿੱਚ ਗਿਣਤੀ ਮਿੰਤੀ 'ਚ ਮੈਂ ਪੈ ਨਹੀਂ ਸਕਦਾ, ਪਰ ਤੁਸੀਂ ਵੇਖ ਲਓ, 2 ਵਜੇ ਦੇ ਗਏ ਆ ਤੇ ਹੁਣ 8 ਵਜੇ, 8 ਵੱਜ ਕੇ 6 ਘੰਟੇ ਲਗਾਤਾਰ ਇਹਨਾਂ ਨੇ ਲੀਡਰ ਆਫ the opposition, ਮੈਂ ਕੋਈ ਵੱਡੀ ਹਸਤੀ ਨਹੀਂ ਆ, ਪਰ ਜਿਹੜੀ ਮੇਰੀ ਪੋਜੀਸ਼ਨ ਹੈ ਉਹ ਇੱਕ ਵੱਡੀ ਹੈ।
ਯਾਰ, ਇਹ ਹੱਥ ਕੀ ਜਾਏ ਯਾਰ।
ਡੈਮੋਕ੍ਰੇਸੀ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾ ਸਕਦਾ। ਸੀਐਮ ਤੋਂ ਬਾਅਦ ਨੰਬਰ 2 ਦੀ ਪੋਜੀਸ਼ਨ ਹੁੰਦੀ ਜੇ ਨੰਬਰ 2 ਦੀ ਪੋਜੀਸ਼ਨ ਵਾਲੇ ਤੁਸੀਂ ਥਾਣੇ ਵਿੱਚ ਲਿਆ ਕੇ 6 ਘੰਟੇ ਉਹਦੀ ਸਸਟੇਨਡ ਇੰਟਰੋਗੇਸ਼ਨ ਕਰ ਸਕਦੇ ਹੋ ਤੇ ਆਮ ਪੰਜਾਬੀ ਦਾ ਕੀ ਹਾਲ ਹੋ?
ਭਾਜੀ, ਹੱਥ ਪਰੇ ਕਰਿਓ। ਭਾਜੀ, ਹੱਥ ਪਰੇ ਕਰਿਓ ਆਪਣਾ ਹੱਥ।
ਤੇ ਮੇਰਾ ਕਸੂਰ ਇੰਨਾ ਹੀ ਹੈ ਤੇ ਮੇਰੀ ਪਾਰਟੀ ਦਾ ਕਸੂਰ ਇੰਨਾ ਹੀ ਹੈ ਕਿ ਅਸੀਂ Punjab ਦੇ ਵਿੱਚ ਅਮਨ ਤੇ ਕਾਨੂੰਨ ਦੀ ਜਿਹੜੀ ਵਿਵਸਥਾ ਵਿਗੜ ਰਹੀ ਸੀ, ਅਸੀਂ ਆਪਣਾ ਖਦਸ਼ਾ ਜ਼ਾਹਰ ਕੀਤਾ ਸੀ, ਕਿਉਂਕਿ ਅਸੀਂ 80 ਤੇ 90 ਦੇ ਦਹਾਕੇ ਵਿੱਚ ਵੀ ਰਹੇ ਹਾਂ।
विनीत भाई, माइक थोड़ा नीचे करो। ओ भाई, मैं तो फंसा पड़ा हूँ।
ਪਰਿਵਾਰਾਂ ਦੇ ਜੀ ਅਸੀਂ ਕੁਰਬਾਨ ਕਰਾਏ ਨੇ। ਸਾਨੂੰ ਇਹ ਸੀ ਕਿ Punjab ਦੇ ਉਹ ਹਾਲਾਤ ਇੱਕ ਵਾਰ ਫੇਰ ਰਿਪੀਟ ਨਾ ਹੋਣ।
ਕੌਣ?
ਸਾਡਾ ਕਸੂਰ ਇੰਨਾ ਸੀ।
ਯੈਲੋ ਭਾਈ, ਥੋੜਾ ਜਿਹਾ ਪਿੱਛੇ ਹੋਇਓ ਤੁਸੀਂ।
ਇਹ ਗੱਲ ਮੇਰਾ ਖਿਆਲ ਹੈ Bhagwantmann ਨੂੰ ਇਹ ਜਿਹੜੀ ਹੈ ਇਹ ਪਚੀ ਨਹੀਂ।
ਭਾਈ, ਥੋੜਾ ਜਿਹਾ ਸਿਰ ਪਿੱਛੇ ਕਰੋ।
ਇਹ ਮੈਂ ਸਮਝਣਾ ਇਹ ਮੇਰੀ ਨਹੀਂ, ਮੇਰੀ ਜਮਾਤ ਦੀ, ਮੇਰੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਦੀ ਨਹੀਂ।
ਭਾਈ, ਥੋੜਾ ਜਿਹਾ ਪਿੱਛੇ ਹੋ ਜਾਓ। ਉਹ ਨੀਚੇ ਮੇਰੇ ਮੂੰਹ ਆ ਰਿਹਾ ਯਾਰ।
ਇਹ ਜਿਹੜਾ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਹੈ, ਇਹ ਉਹਦੀ ਤੋਹੀਨ ਕੀਤੀ ਗਈ। ਇਹ ਬਹੁਤ ਵੱਡੀ ਤੋਹੀਨ ਇੱਕ ਕਨਸਟੀਟਿਊਸ਼ਨ ਪੋਜੀਸ਼ਨ ਦੀ ਹੈ। ਜੇ ਲੀਡਰ ਆਫ the opposition ਉਹ ਇੱਕ ਥਾਣੇ ਵਿੱਚ 6 ਘੰਟੇ ਸਸਟੇਨਡ ਇੰਟਰੋਗੇਸ਼ਨ ਉਹਦੀ ਕੀਤੀ ਜਾ ਸਕਦੀ ਹੈ, ਤੇ ਇੱਕ ਸਧਾਰਨ ਪੰਜਾਬੀ ਦਾ ਇੱਥੇ ਕੀ ਹਾਲ ਹੋਏਗਾ? ਤੋ ਇਸ ਗੱਲ
ਵਿਹਾਰ ਕਿੱਦਾਂ ਦਾ ਰਿਹਾ Punjab ਪੁਲਿਸ ਦਾ, ਬਾਜਵਾ ਸਾਹਿਬ, ਅੰਦਰ ਵਿਹਾਰ?
ਉਹ ਯਾਰ, ਤੋ ਮੈਂ
ਵਿਹਾਰ ਕਿਵੇਂ ਦਾ, ਪੁਲਿਸ ਦਾ ਵਿਹਾਰ ਕਿਵੇਂ ਦਾ ਸੀਗਾ?
ਅੱਛਾ, ਲੋਕ ਬੈਠੇ ਨੇ, ਵੇਖੋ ਗੱਲ ਇਸ ਤਰ੍ਹਾਂ, ਪੁਲਿਸ ਦਾ ਵਿਵਹਾਰ ਤੇ ਵਿਸ਼ੇਸ਼ ਤੌਰ Punjab ਪੁਲਿਸ ਦਾ ਵਿਵਹਾਰ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿਸ ਕਿਸਮ ਦਾ ਹੁੰਦਾ ਹੈ। ਬਟ ਅਸੀਂ ਹਮੇਸ਼ਾ ਦਸਵੀਂ ਪਾਤਸ਼ਾਹੀ ਦੇ ਆਸ਼ੀਰਵਾਦ ਨਾਲ ਜਿਹੜਾ ਉਹਨਾਂ ਦਾ ਇੱਕ ਮੈਸੇਜ ਹੈ ਕਿ ਤਗੜੇ ਹੋ ਕੇ ਲੜਾਈ ਲੜਨੀ ਹੈ, ਸੱਚਾਈ ਦੀ ਲੜਾਈ ਲੜਨੀ, ਅਸੀਂ ਉਹਦੇ ਤੇ ਪਹਿਰਾ ਦਿੰਨੇ ਆ। ਬਾਕੀ ਸਾਨੂੰ ਕਿਸੇ ਗੱਲ ਦੀ ਕੋਈ। ਰੰਧਾਵਾ ਜੀ ਆਏ ਨੇ, ਰਾਜਾ ਮੇਰਾ ਛੋਟਾ ਵੀਰ ਹੈ, ਰਾਣਾ ਜੀ ਇੱਥੇ ਨੇ, ਸੁੱਖ ਜੀ ਡੈਨੀ।
ਜਿਹੜੇ ਸਵਾਲ ਜਵਾਬ ਕੀਤੇ ਗਏ ਆ, ਸੈਟੀਸਫੈਕਟਰੀ ਆਨਸਰ ਹੋ ਗਿਆ ਕਿ ਦੁਬਾਰਾ ਫਿਰ ਬੁਲਾਇਆ?
ਵੇਖੋ, ਮੇਰੀ ਗੱਲ ਸੁਣ ਲਓ, ਮੈਂ ਆਪਣੀ ਨੌਲੇਜ ਦੇ ਇਨਫੋਰਮੇਸ਼ਨ ਦੇ ਮੁਤਾਬਕ ਹਰ ਗੱਲ ਉਹਨਾਂ ਨੂੰ ਸੱਚਾਈ ਨਾਲ ਪੇਸ਼
ਸਿਰ ਆ ਰਹਾ ਹੈ ਨਾ ਅੱਗੇ ਭਾਈ। ਸੁਣ, ਬੋਲੋ ਸਰ, ਬੋਲੋ, ਤੁਸੀਂ ਬੋਲੋ। ਬਾਜਵਾ ਸਾਹਿਬ, ਬੋਲੋ, ਤੁਸੀਂ ਬੋਲੋ, ਬੋਲੋ।
ਸਾਰਿਆਂ ਨੂੰ ਪਹਿਲਾਂ ਮੈਂ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ, ਵਿਸ਼ੇਸ਼ ਤੌਰ ਸਾਡੇ ਵਰਕਰ, ਸਾਡੇ ਸਾਰੇ ਸਾਥੀ, ਸਮੁੱਚੀ Punjab ਦੀ ਜਨਤਾ ਦਾ ਮੈਂ ਬਹੁਤ ਮਸ਼ਕੂਰ ਹਾਂ ਕਿ ਉਹਨਾਂ ਦੇ ਆਸ਼ੀਰਵਾਦ ਸਦਕਾ ਅੱਜ ਬਹੁਤ ਓਵਰਵੈਲਮਿੰਗ ਰਿਸਪਾਂਸ ਸਾਰੇ Punjab ਚੋਂ ਮਿਲਿਆ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਕ ਛੋਟੇ ਜਿਹੇ ਪ੍ਰਦੇਸ਼ ਕਾਂਗਰਸ ਦੇ ਸੱਦੇ ਤੇ ਹਜ਼ਾਰਾਂ ਸਾਥੀ ਆਏ।
ਭਾਈ, ਥੋੜਾ ਪਿੱਛੇ।
ਦੇਖੋ, ਇੱਕ ਗੱਲ ਸੁਣ ਲਓ, ਜੋ ਕੁਝ ਵੀ ਹੋਇਆ ਇਹ ਪੋਲੀਟੀਕਲ ਵੈਂਡੇਟਾ ਥੱਲੇ ਹੋਇਆ।
ਭਾਈ, ਭਾਈ, ਤੁਸੀਂ ਸਿਰ ਥੋੜਾ ਥੱਲੇ ਰੱਖਿਓ।
ਜੇ ਅੱਜ as leader of the opposition ਜੇ ਮੈਂ ਕੋਈ ਸਵਾਲ ਕੀਤੇ ਨੇ, ਕਿਉਂਕਿ Punjab ਦੇ ਜੋ ਹਾਲਾਤ ਸਨ, ਹਾਲਾਤਾਂ ਤੇ ਅਸੀਂ ਚਿੰਤਿਤ ਸੀ ਸਾਰੇ।
ਯਾਰ, ਪੱਗ ਲਾਓਗੇ?
ਅਸੀਂ ਸਾਰਿਆਂ ਨੇ ਆਲਰੇਡੀ ਬਹੁਤ ਭਾਰੀ ਕੀਮਤਾਂ ਸਮੁੱਚੇ Punjab ਨੇ ਅੱਗੇ ਦਿੱਤੀਆਂ ਨੇ। 35,000 ਤੋਂ ਵੱਧ ਪੰਜਾਬੀਆਂ ਦੀ ਸ਼ਹਾਦਤ ਹੋਈ, ਜਿਹਦੇ ਵਿੱਚ 2400 ਕੱਲਾ Punjab ਦੀ ਏਕਤਾ ਨੂੰ, ਅਖੰਡਤਾ ਨੂੰ ਬਰਕਰਾਰ ਰੱਖਣ ਵਾਸਤੇ ਕਾਂਗਰਸਮੈਨ ਸਨ। Punjab ਨੂੰ ਸ਼ਾਂਤ ਕੀਤਾ। ਇੱਕ ਵਾਰ ਫੇਰ Punjab ਦੇ ਵਿੱਚ ਗਿੱਧੇ ਤੇ ਭੰਗੜੇ ਸ਼ੁਰੂ ਹੋਏ ਤਾਂ ਮੈਂ ਅੱਜ ਸਮੁੱਚੀ Punjab ਦੀ ਜਨਤਾ, ਆਪਣੀ ਕਾਂਗਰਸ ਦੀ ਲੀਡਰਸ਼ਿਪ ਸੈਂਟਰ ਤੋਂ ਲੈ ਕੇ ਸੂਬੇ ਦੀ, ਸਾਡੇ ਜ਼ਿਲ੍ਹਾ ਦੇ ਪ੍ਰਧਾਨਾਂ ਨੂੰ, ਮੇਰੇ ਐਮਐਲਏ ਕੁਲੀਗਸ ਨੂੰ, ਸਾਡੇ ਬਲਾਕਾਂ ਦੇ ਪ੍ਰਧਾਨਾਂ ਨੂੰ, ਸਾਡੇ ਪਿੰਡ ਲੈਵਲ ਤੇ ਜਿੰਨੇ ਵਰਕਰ ਸਾਥੀ, ਸਾਡੇ ਸਰਪੰਚ ਪੰਚ, ਉਹਨਾਂ ਦੇ ਆਸ਼ੀਰਵਾਦ ਸਦਕਾ ਲੋਕਾਂ ਦੀ ਲੜਾਈ।
ਦੇ ਟਾਈਮ ਵੀ ਲੜਦੇ ਰਵਾਂਗੇ। ਇਹਨਾਂ ਨੇ ਅੱਜ
ਬਾਜਵਾ ਜੀ, ਆਧਾਰ ਕੀ ਸੀ ਇਹਨਾਂ ਦੀ?
ਇਹਨਾਂ ਦੀ ਸਸਟੇਨਡ ਅੱਜ ਇਹਨਾਂ ਨੇ ਮੇਰੇ ਕੋਲ ਸਵਾਲ ਜਵਾਬ ਕੀਤੇ ਨੇ।
यार दैनिक नीचे करो ना माइक, यार मुंह पे आ रहे हैं।
ਉਹਨਾਂ ਸਾਰਿਆਂ ਦਾ ਡਟਵਾਂ ਅਸੀਂ ਜਵਾਬ ਦਿੱਤਾ ਤੇ ਜਦੋਂ ਵੀ ਇਹਨਾਂ ਨੂੰ ਅੱਗੇ ਵੀ ਲੋੜ ਹੋਏਗੀ, ਅਸੀਂ ਤਿਆਰ ਹਾਂ।
ਸਰ, 2 ਵਜੇ ਤੋਂ ਲੈ ਕੇ 8 ਵਜੇ ਤੱਕ
ਮੈਂ ਵੇਖੋ, ਇੱਕ ਮਿੰਟ ਮੇਰੀ ਬੇਨਤੀ ਸੁਣ ਲਓ। ਬਹੁਤ ਵੱਡੀ ਤਾਦਾਦ ਦੇ ਵਿੱਚ ਗਿਣਤੀ ਮਿੰਤੀ 'ਚ ਮੈਂ ਪੈ ਨਹੀਂ ਸਕਦਾ, ਪਰ ਤੁਸੀਂ ਵੇਖ ਲਓ, 2 ਵਜੇ ਦੇ ਗਏ ਆ ਤੇ ਹੁਣ 8 ਵਜੇ, 8 ਵੱਜ ਕੇ 6 ਘੰਟੇ ਲਗਾਤਾਰ ਇਹਨਾਂ ਨੇ ਲੀਡਰ ਆਫ the opposition, ਕੋਈ ਮੈਂ ਕੋਈ ਵੱਡੀ ਹਸਤੀ ਨਹੀਂ ਆ, ਪਰ ਜਿਹੜੀ ਮੇਰੀ ਪੋਜੀਸ਼ਨ ਹੈ ਉਹ ਇੱਕ ਵੱਡੀ ਹੈ।
यार ये हाथ की जाए यार।
ਡੈਮੋਕ੍ਰੇਸੀ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾ ਸਕਦਾ। ਸੀਐਮ ਤੋਂ ਬਾਅਦ ਨੰਬਰ 2 ਦੀ ਪੋਜੀਸ਼ਨ ਹੁੰਦੀ ਜੇ ਨੰਬਰ 2 ਦੀ ਪੋਜੀਸ਼ਨ ਵਾਲੇ ਨੂੰ ਤੁਸੀਂ ਥਾਣੇ ਵਿੱਚ ਲਿਆ ਕੇ 6 ਘੰਟੇ ਉਹਦੀ ਸਸਟੇਨਡ ਇੰਟਰੋਗੇਸ਼ਨ ਕਰ ਸਕਦੇ ਹੋ, ਤੇ ਆਮ ਪੰਜਾਬੀ ਦਾ ਕੀ ਹਾਲ ਹੋ?
पीछे कर लेना थोड़ा सा।
ਤੇ ਮੇਰਾ ਕਸੂਰ ਇੰਨਾ ਹੀ ਹੈ ਤੇ ਮੇਰੀ ਪਾਰਟੀ ਦਾ ਕਸੂਰ ਇੰਨਾ ਹੀ ਹੈ ਕਿ ਅਸੀਂ Punjab ਦੇ ਵਿੱਚ ਅਮਨ ਤੇ ਕਾਨੂੰਨ ਦੀ ਜਿਹੜੀ ਵਿਵਸਥਾ ਵਿਗੜ ਰਹੀ ਸੀ, ਅਸੀਂ ਆਪਣਾ ਖਦਸ਼ਾ ਜ਼ਾਹਰ ਕੀਤਾ ਸੀ, ਕਿਉਂਕਿ ਅਸੀਂ 80 ਤੇ 90 ਦੇ ਦਹਾਕੇ ਵਿੱਚ ਵੀ ਰਹੇ ਹਾਂ, ਪਰਿਵਾਰਾਂ ਦੇ ਜੀ ਅਸੀਂ ਕੁਰਬਾਨ ਕਰਾਏ ਨੇ।
विनीत भाई माइक थोड़ा नीचे करो।
ਸਾਨੂੰ ਇਹ ਸੀ ਕਿ Punjab ਦੇ ਉਹ ਹਾਲਾਤ ਇੱਕ ਵਾਰ ਫੇਰ ਰਿਪੀਟ ਨਾ ਹੋਣ। ਸਾਡਾ ਕਸੂਰ ਇੰਨਾ ਸੀ। ਇਹ ਗੱਲ ਮੇਰਾ ਖਿਆਲ ਹੈ Bhagwantmann ਨੂੰ ਇਹ ਜਿਹੜੀ ਹੈ ਇਹ ਪਚੀ ਨਹੀਂ।
और सरदार जी तुसी पीछे हो जाओ।
ਇਹ ਮੈਂ ਸਮਝਣਾ ਇਹ ਮੇਰੀ ਨਹੀਂ, ਮੇਰੀ ਜਮਾਤ ਦੀ, ਮੇਰੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਦੀ ਨਹੀਂ, ਇਹ ਜਿਹੜਾ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਹੈ, ਇਹ ਉਹਦੀ ਤੋਹੀਨ ਕੀਤੀ ਗਈ।
वो नीचे मेरे वो आ रहा है यार।
ਇਹ ਬਹੁਤ ਵੱਡੀ ਤੋਹੀਨ ਇੱਕ ਕਨਸਟੀਟਿਊਸ਼ਨ ਪੋਜੀਸ਼ਨ ਦੀ ਹੈ। ਜੇ ਲੀਡਰ ਆਫ the opposition ਉਹ ਇੱਕ ਥਾਣੇ ਵਿੱਚ 6 ਘੰਟੇ ਸਸਟੇਨਡ ਇੰਟਰੋਗੇਸ਼ਨ ਉਹਦੀ ਕੀਤੀ ਜਾ ਸਕਦੀ ਹੈ, ਤੇ ਇੱਕ ਸਧਾਰਨ ਪੰਜਾਬੀ ਦਾ ਇੱਥੇ ਕੀ ਹਾਲ ਹੋਏਗਾ? ਤੋ ਇਸ ਗੱਲ
ਵਿਹਾਰ ਕਿੱਦਾਂ ਦਾ ਰਿਹਾ Punjab ਪੁਲਿਸ ਦਾ, ਬਾਜਵਾ ਸਾਹਿਬ ਅੰਦਰ ਵਿਹਾਰ
ਓ ਯਾਰ ਤੋਂ ਮੈਂ
ਵਿਹਾਰ ਕਿਵੇਂ ਦਾ, ਪੁਲਿਸ ਦਾ ਵਿਹਾਰ ਕਿਵੇਂ ਦਾ ਸਿੰਘ ਸਾਹਿਬ ਨੇ ਆ ਕੇ ਕਿਹਾ ਕਿ ਵਿਵਹਾਰ ਜਿਹੜਾ ਹੈਗਾ ਉਹ ਪੁਲਿਸ ਦਾ।
ਅੱਛਾ, ਲੋਕ ਬੈਠੇ ਨੇ, ਵੇਖੋ ਗੱਲ ਇਸ ਤਰ੍ਹਾਂ, ਪੁਲਿਸ ਦਾ ਵਿਵਹਾਰ ਤੇ ਵਿਸ਼ੇਸ਼ ਤੌਰ Punjab ਪੁਲਿਸ ਦਾ ਵਿਵਹਾਰ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਕਿਸ ਕਿਸਮ ਦਾ ਹੁੰਦਾ, ਬਟ ਅਸੀਂ ਹਮੇਸ਼ਾ ਦਸਵੀਂ ਪਾਤਸ਼ਾਹੀ ਦੇ ਆਸ਼ੀਰਵਾਦ ਨਾਲ ਜਿਹੜਾ ਉਹਨਾਂ ਦਾ ਇੱਕ ਮੈਸੇਜ ਹੈ ਕਿ ਤਗੜੇ ਹੋ ਕੇ ਲੜਾਈ ਲੜਨੀ ਹੈ, ਸਚਾਈ ਦੀ ਲੜਾਈ ਲੜਨੀ, ਅਸੀਂ ਉਹਦੇ ਤੇ ਪਹਿਰਾ ਦਿੰਨੇ ਆ।
अरे यार माइक नीचे करो, मुंह पे आ रहे करण यार।
ਬਾਕੀ ਸਾਨੂੰ ਕਿਸੇ ਗੱਲ ਦੀ ਕੋਈ। ਰੰਧਾਵਾ ਜੀ ਆਏ ਨੇ, ਰਾਜਾ ਮੇਰਾ ਛੋਟਾ ਵੀਰ ਹੈ, ਰਾਣਾ ਜੀ ਇੱਥੇ ਨੇ, ਸੁੱਖ ਜੀ ਡੈਨ।
ऐसे नीचे नहीं, ऐसे नीचे
ਕਿਹੜੇ ਸਵਾਲ ਜਵਾਬ ਕੀਤੇ ਗਏ ਆ, ਸੈਟੀਸਫੈਕਟਰੀ ਆਨਸਰ ਹੋ ਗਿਆ ਕਿ ਦੁਬਾਰਾ ਫਿਰ ਬੁਲਾਇਆ?
ਵੇਖੋ, ਮੇਰੀ ਗੱਲ ਸੁਣ ਲਓ, ਮੈਂ ਆਪਣੀ ਨੌਲੇਜ ਦੇ ਮੁਤਾਬਕ, ਆਪਣੀ ਇਨਫੋਰਮੇਸ਼ਨ ਦੇ ਮੁਤਾਬਕ ਹਰ ਗੱਲ ਉਹਨਾਂ ਨੂੰ ਸੱਚਾਈ ਨਾਲ ਪੇਸ਼।
ओ यार सिर आ रहा है ना आगे भाई।
ਸੁਣ, ਬੋਲੋ ਸਰ, ਬੋਲੋ, ਤੁਸੀਂ ਬੋਲੋ। ਬੋਲੀ ਚੱਲੋ ਬਾਜਵਾ ਸਾਹਿਬ, ਬੋਲੋ, ਤੁਸੀਂ ਬੋਲੋ, ਬੋਲੋ।
ਸਾਰਿਆਂ ਨੂੰ ਪਹਿਲਾਂ ਮੈਂ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ, ਵਿਸ਼ੇਸ਼ ਤੌਰ ਸਾਡੇ ਵਰਕਰ, ਸਾਡੇ ਸਾਰੇ ਸਾਥੀ, ਸਮੁੱਚੀ Punjab ਦੇ ਜਨਤਾ ਦਾ ਮੈਂ ਬਹੁਤ ਮਸ਼ਕੂਰ ਹਾਂ ਕਿ ਉਹਨਾਂ ਦੇ ਆਸ਼ੀਰਵਾਦ ਸਦਕਾ ਅੱਜ ਬਹੁਤ ਓਵਰਵੈਲਮਿੰਗ ਰਿਸਪਾਂਸ ਸਾਰੇ Punjab ਚੋਂ ਮਿਲਿਆ।
नेहा, माइक नीचे करो सबके। नेहा, माइक नीचे थोड़ा सा।
ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਕ ਛੋਟੇ ਜਿਹੇ ਪ੍ਰਦੇਸ਼ ਕਾਂਗਰਸ ਦੇ ਸੱਦੇ ਤੇ ਹਜ਼ਾਰਾਂ ਸਾਥੀ ਆਏ।
ਭਾਈ, ਥੋੜਾ ਜਿਹਾ ਪਿੱਛੇ ਹੋ ਜਾਓ ਭਾਈ।
ਸਾਨੂੰ ਦੇਖੋ, ਇੱਕ ਗੱਲ ਸੁਣ ਲਓ, ਜੋ ਕੁਝ ਵੀ ਹੋਇਆ ਇਹ ਪੋਲੀਟੀਕਲ ਵੈਂਡੇਟਾ ਥੱਲੇ ਹੋਇਆ।
ਭਾਈ, ਤੁਸੀਂ ਸਿਰ ਥੋੜਾ ਥੱਲੇ ਰੱਖਿਓ, ਤੁਹਾਡਾ ਕੈਮਰੇ ਦੇ ਵਿੱਚ ਸਾਰਾ ਆ ਰਿਹਾ।
ਜੇ ਅੱਜ as leader of the opposition ਜੇ ਮੈਂ ਕੋਈ ਸਵਾਲ ਕੀਤੇ ਨੇ, ਕਿਉਂਕਿ Punjab ਦੇ ਜੋ ਹਾਲਾਤ ਸਨ, ਉਹਨਾਂ ਹਾਲਾਤਾਂ ਤੇ ਅਸੀਂ ਚਿੰਤਿਤ ਸੀ ਸਾਰੇ।
ਯਾਰ ਪੱਗ ਲਾਓਗੇ?
ਅਸੀਂ ਸਾਰਿਆਂ ਨੇ ਆਲਰੇਡੀ ਬਹੁਤ ਭਾਰੀ ਕੀਮਤਾਂ ਸਮੁੱਚੇ Punjab ਨੇ ਅੱਗੇ ਦਿੱਤੀਆਂ ਨੇ।
Bye bye bye.
35,000 ਤੋਂ ਵੱਧ ਪੰਜਾਬੀਆਂ ਦੀ ਸ਼ਹਾਦਤ ਹੋਈ, ਜਿਹਦੇ ਵਿੱਚ 2400 ਕੱਲਾ Punjab ਦੀ ਏਕਤਾ ਨੂੰ, ਅਖੰਡਤਾ ਨੂੰ ਬਰਕਰਾਰ ਰੱਖਣ ਵਾਸਤੇ ਕਾਂਗਰਸਮੈਨ ਸਨ। Punjab ਨੂੰ ਸ਼ਾਂਤ ਕੀਤਾ।
माइक नीचे नेहा, मुंह पे आ रहा है सबके माइक।
ਇੱਕ ਵਾਰ ਫੇਰ Punjab ਦੇ ਵਿੱਚ ਗਿੱਧੇ ਤੇ ਭੰਗੜੇ ਸ਼ੁਰੂ ਹੋਏ ਤਾਂ ਮੈਂ ਅੱਜ ਸਮੁੱਚੀ Punjab ਦੀ ਜਨਤਾ, ਆਪਣੀ ਕਾਂਗਰਸ ਦੀ ਲੀਡਰਸ਼ਿਪ ਸੈਂਟਰ ਤੋਂ ਲੈ ਕੇ ਸੂਬੇ ਦੀ, ਸਾਡੇ ਜ਼ਿਲ੍ਹਾ ਦੇ ਪ੍ਰਧਾਨਾਂ ਨੂੰ, ਮੇਰੇ ਐਮਐਲਏ ਕੁਲੀਗਸ ਨੂੰ, ਸਾਡੇ ਬਲਾਕਾਂ ਦੇ ਪ੍ਰਧਾਨਾਂ ਨੂੰ, ਸਾਡੇ ਪਿੰਡ ਲੈਵਲ ਤੇ ਜਿੰਨੇ ਵਰਕਰ ਸਾਥੀ, ਸਾਡੇ ਸਰਪੰਚ ਪੰਚ, ਉਹਨਾਂ ਦੇ ਆਸ਼ੀਰਵਾਦ ਸਦਕਾ
क्या करूं तो आ जाने लग गया, आजा।
ਪੱਗ ਲਾਓਗੇ ਭਾਈ, ਤੁਸੀਂ ਬਾਹਰ ਹੋ
ਲੋਕਾਂ ਦੀ ਲੜਾਈ ਅਸੀਂ ਆਉਂਦੇ ਟਾਈਮ ਵੀ ਲੜਦੇ ਰਵਾਂਗੇ।
ना फिर
ਇਹਨਾਂ ਨੇ ਅੱਜ ਸਸਟੇਨਡ, ਇਹਨਾਂ ਦੀ ਸਸਟੇਨਡ ਅੱਜ ਇਹਨਾਂ ਨੇ ਮੇਰੇ ਕੋਲ ਸਵਾਲ ਜਵਾਬ ਕੀਤੇ ਨੇ,
ਬਾਜਾ ਜੀ, ਆਧਾਰ ਕੀ ਸੀ ਇਹਨਾਂ ਦੀ?
यार दैनिक बात नीचे करो ना माइक यार, मुंह पे आ रहे हैं।
ਉਹਨਾਂ ਸਾਰਿਆਂ ਦਾ ਡਟਵਾਂ ਅਸੀਂ ਜਵਾਬ ਦਿੱਤਾ ਤੇ ਜਦੋਂ ਵੀ ਇਹਨਾਂ ਨੂੰ ਅੱਗੇ ਵੀ ਲੋੜ ਹੋਏਗੀ ਅਸੀਂ ਤਿਆਰ ਹਾਂ।
ਸਰ, 2 ਵਜੇ ਤੋਂ ਲੈ ਕੇ 8 ਵਜੇ ਤੱਕ ਦੇ
ਮੈਂ ਵੇਖੋ, ਇੱਕ ਮਿੰਟ ਮੇਰੀ ਬੇਨਤੀ ਸੁਣ ਲਓ। ਬਹੁਤ ਵੱਡੀ ਤਾਦਾਦ ਦੇ ਵਿੱਚ ਗਿਣਤੀ ਮਿੰਤੀ 'ਚ ਮੈਂ ਪੈ ਨਹੀਂ ਸਕਦਾ, ਪਰ ਤੁਸੀਂ ਵੇਖ ਲਓ 2 ਵਜੇ ਦੇ ਗਏ ਆ ਤੇ ਹੁਣ 8 ਵਜੇ, 8 ਵੱਜ ਕੇ 6 ਘੰਟੇ ਲਗਾਤਾਰ ਇਹਨਾਂ ਨੇ ਲੀਡਰ ਆਫ the opposition, ਮੈਂ ਕੋਈ ਵੱਡੀ ਹਸਤੀ ਨਹੀਂ ਆ, ਪਰ ਜਿਹੜੀ ਮੇਰੀ ਪੋਜੀਸ਼ਨ ਹੈ ਉਹ ਇੱਕ ਵੱਡੀ ਹੈ।
यार ये हाथ की जाए यार,
ਡੈਮੋਕ੍ਰੇਸੀ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾ ਸਕਦਾ। ਸੀਐਮ ਤੋਂ ਬਾਅਦ ਨੰਬਰ 2 ਦੀ ਪੋਜੀਸ਼ਨ ਹੁੰਦੀ ਹੈ।
ਭਾਜੀ, ਹੱਥ ਹੱਥ ਪਰੇ ਕਰਿਓ
पीछे कर लेना थोड़ा सा।
ਜੇ ਨੰਬਰ 2 ਦੀ ਪੋਜੀਸ਼ਨ ਵਾਲੇ ਨੂੰ ਤੁਸੀਂ ਥਾਣੇ ਵਿੱਚ ਲਿਆ ਕੇ 6 ਘੰਟੇ ਉਹਦੀ ਸਸਟੇਨਡ ਇੰਟਰੋਗੇਸ਼ਨ ਕਰ ਸਕਦੇ ਹੋ ਤੇ ਆਮ ਪੰਜਾਬੀ ਦਾ ਕੀ ਹਾਲ ਹੋ?
ਭਾਜੀ, ਹੱਥ ਪਰੇ ਕਰਿਓ ਆਪਣਾ ਹੱਥ।
ਤੇ ਮੇਰਾ ਕਸੂਰ ਇੰਨਾ ਹੀ ਹੈ ਤੇ ਮੇਰੀ ਪਾਰਟੀ ਦਾ ਕਸੂਰ ਇੰਨਾ ਹੀ ਹੈ ਕਿ ਅਸੀਂ
विनीत भाई, माइक थोड़ा नीचे करो।
ओ भाई, मैं तो फंसा पड़ा हूँ।
Punjab ਦੇ ਵਿੱਚ ਅਮਨ ਤੇ ਕਾਨੂੰਨ ਦੀ ਜਿਹੜੀ ਵਿਵਸਥਾ ਵਿਗੜ ਰਹੀ ਸੀ, ਅਸੀਂ ਆਪਣਾ ਖਦਸ਼ਾ ਜ਼ਾਹਰ ਕੀਤਾ ਸੀ, ਕਿਉਂਕਿ ਅਸੀਂ 90 ਅਸੀਂ 80 ਤੇ 90 ਦੇ ਦਹਾਕੇ ਵਿੱਚ ਵੀ ਰਹੇ ਹਾਂ, ਪਰਿਵਾਰਾਂ ਦੇ ਜੀ ਅਸੀਂ ਕੁਰਬਾਨ ਕਰਾਏ ਨੇ। ਸਾਨੂੰ ਇਹ ਸੀ ਕਿ Punjab ਦੇ ਉਹ ਹਾਲਾਤ ਇੱਕ ਵਾਰ ਫੇਰ ਰਿਪੀਟ ਨਾ ਹੋਣ। ਸਾਡਾ ਕਸੂਰ ਇੰਨਾ ਸੀ। ਇਹ ਗੱਲ ਮੇਰਾ ਖਿਆਲ ਹੈ Bhagwantmann ਨੂੰ ਇਹ ਜਿਹੜੀ ਹੈ ਇਹ ਪਚੀ ਨਹੀਂ।
ਸਰਦਾਰ ਜੀ, ਤੁਸੀਂ
ਇਹ ਮੈਂ ਸਮਝਣਾ ਇਹ ਮੇਰੀ ਨਹੀਂ, ਮੇਰੀ ਜਮਾਤ ਦੀ, ਮੇਰੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਦੀ ਨਹੀਂ, ਇਹ ਜਿਹੜਾ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਹੈ, ਇਹ ਉਹਦੀ ਤੋਹੀਨ ਕੀਤੀ ਗਈ। ਇਹ ਬਹੁਤ ਵੱਡੀ ਤੋਹੀਨ ਇੱਕ ਕਨਸਟੀਟਿਊਸ਼ਨ ਪੋਜੀਸ਼ਨ ਦੀ ਹੈ। ਜੇ ਲੀਡਰ ਆਫ the opposition ਉਹ ਇੱਕ ਥਾਣੇ ਵਿੱਚ 6 ਘੰਟੇ ਸਸਟੇਨਡ ਇੰਟਰੋਗੇਸ਼ਨ ਉਹਦੀ ਕੀਤੀ ਜਾ ਸਕਦੀ ਹੈ, ਤੇ ਇੱਕ ਸਧਾਰਨ ਪੰਜਾਬੀ ਦਾ ਇੱਥੇ ਕੀ ਹਾਲ ਹੋਏਗਾ? ਤੋ ਇਸ ਗੱਲ
ਵਿਹਾਰ ਕਿੱਦਾਂ ਦਾ ਰਿਹਾ Punjab ਪੁਲਿਸ ਦਾ, ਬਾਜਵਾ ਸਾਹਿਬ, ਅੰਦਰ ਵਿਹਾਰ?
ਓ ਯਾਰ, ਤੋਂ ਮੈਂ
ਵਿਹਾਰ ਕਿਵੇਂ ਦਾ, ਪੁਲਿਸ ਦਾ ਵਿਹਾਰ ਕਿਵੇਂ ਦਾ? ਸਿੰਘ ਸਾਹਿਬ ਨੇ ਆ ਕੇ ਕਿਹਾ ਕਿ ਵਿਵਹਾਰ ਜਿਹੜਾ ਹੈਗਾ ਉਹ ਪੁਲਿਸ ਦਾ।
ਅੱਛਾ, ਲੋਕ ਬੈਠੇ ਨੇ, ਵੇਖੋ ਗੱਲ ਇਸ ਤਰ੍ਹਾਂ, ਪੁਲਿਸ ਦਾ ਵਿਵਹਾਰ ਤੇ ਵਿਸ਼ੇਸ਼ ਤੌਰ Punjab ਪੁਲਿਸ ਦਾ ਵਿਵਹਾਰ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿਸ ਕਿਸਮ ਦਾ ਹੁੰਦਾ ਹੈ। ਬਟ ਅਸੀਂ ਹਮੇਸ਼ਾ ਦਸਵੀਂ ਪਾਤਸ਼ਾਹੀ ਦੇ ਆਸ਼ੀਰਵਾਦ ਨਾਲ ਜਿਹੜਾ ਉਹਨਾਂ ਦਾ ਇੱਕ ਮੈਸੇਜ ਹੈ ਕਿ ਤਗੜੇ ਹੋ ਕੇ ਲੜਾਈ ਲੜਨੀ ਹੈ, ਸਚਾਈ ਦੀ ਲੜਾਈ ਲੜਨੀ, ਅਸੀਂ ਉਹਦੇ ਤੇ ਪਹਿਰਾ ਦਿੰਦੇ ਆ।
ਮੂੰਹ ਪੇ ਆ ਰਹੇ ਕਰਨ ਯਾਰ।
ਬਾਕੀ ਸਾਨੂੰ ਕਿਸੇ ਗੱਲ ਦੀ ਕੋਈ। ਰੰਧਾਵਾ ਜੀ ਆਏ ਨੇ, ਰਾਜਾ ਮੇਰਾ ਛੋਟਾ ਵੀਰ ਹੈ, ਰਾਣਾ ਜੀ ਇੱਥੇ ਨੇ, ਸੁੱਖ ਜੀ ਡੈਨੀ। ਹਾਂਜੀ,
ਜਿਹੜੇ ਸਵਾਲ ਜਵਾਬ ਕੀਤੇ ਗਏ ਆ, ਸੈਟੀਸਫੈਕਟਰੀ ਆਨਸਰ ਹੋ ਗਿਆ ਕਿ ਦੁਬਾਰਾ ਫਿਰ ਬੁਲਾਇਆ?
ਵੇਖੋ, ਮੇਰੀ ਗੱਲ ਸੁਣ ਲਓ, ਮੈਂ ਆਪਣੀ ਨੌਲੇਜ ਦੇ ਮੁਤਾਬਕ, ਆਪਣੀ ਇਨਫੋਰਮੇਸ਼ਨ ਦੇ ਮੁਤਾਬਕ ਹਰ ਗੱਲ ਉਹਨਾਂ ਨੂੰ ਸੱਚਾਈ ਨਾਲ ਪੇਸ਼।
ਸੁਣ, ਬੋਲੋ ਸਰ, ਬੋਲੋ, ਤੁਸੀਂ ਬੋਲੋ।
ਤੁਸੀਂ ਬੋਲੀ ਚੱਲੋ।
ਬਾਜਵਾ ਸਾਹਿਬ, ਬੋਲੋ, ਤੁਸੀਂ ਬੋਲੋ, ਬੋਲੋ।
ਸਾਰਿਆਂ ਨੂੰ ਪਹਿਲਾਂ ਮੈਂ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ, ਵਿਸ਼ੇਸ਼ ਤੌਰ ਸਾਡੇ ਵਰਕਰ, ਸਾਡੇ ਸਾਰੇ ਸਾਥੀ, ਸਮੁੱਚੀ Punjab ਦੇ ਜਨਤਾ ਦਾ ਮੈਂ ਬਹੁਤ ਮਸ਼ਕੂਰ ਹਾਂ ਕਿ ਉਹਨਾਂ ਦੇ ਆਸ਼ੀਰਵਾਦ ਸਦਕਾ ਅੱਜ ਬਹੁਤ ਓਵਰਵੈਲਮਿੰਗ ਰਿਸਪਾਂਸ ਸਾਰੇ Punjab ਚੋਂ ਮਿਲਿਆ।
ਨਹੀਂ, ਮਾਈਕ ਨੀਚੇ ਕਰੋ सबके। नहीं, ਮਾਈਕ ਨੀਚੇ ਥੋੜਾ ਸਾ।
ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਕ ਛੋਟੇ ਜਿਹੇ ਪ੍ਰਦੇਸ਼ ਕਾਂਗਰਸ ਦੇ ਸੱਦੇ ਤੇ ਹਜ਼ਾਰਾਂ ਸਾਥੀ ਆਏ।
ਭਾਈ, ਥੋੜਾ ਜਿਹਾ ਪਿੱਛੇ ਹੋ ਜਾਓ
ਸਾਨੂੰ ਦੇਖੋ, ਇੱਕ ਗੱਲ ਸੁਣ ਲਓ, ਜੋ ਕੁਝ ਵੀ ਹੋਇਆ ਇਹ ਪੋਲੀਟੀਕਲ ਵੈਂਡੇਟਾ ਥੱਲੇ ਹੋਇਆ।
ਭਾਈ, ਤੁਸੀਂ ਸਿਰ ਥੋੜਾ ਥੱਲੇ ਰੱਖਿਓ, ਤੁਹਾਡਾ ਕੈਮਰੇ ਦੇ ਵਿੱਚ ਸਾਰਾ ਆ ਰਿਹਾ।
ਜੇ ਅੱਜ as leader of the opposition ਜੇ ਮੈਂ ਕੋਈ ਸਵਾਲ ਕੀਤੇ ਨੇ, ਕਿਉਂਕਿ Punjab ਦੇ ਜੋ ਹਾਲਾਤ ਸਨ, ਉਹਨਾਂ ਹਾਲਾਤਾਂ ਤੇ ਅਸੀਂ ਚਿੰਤਿਤ ਸੀ ਸਾਰੇ।
ਯਾਰ ਪੱਗ ਲਾਓਗੇ।
ਅਸੀਂ ਸਾਰਿਆਂ ਨੇ ਆਲਰੇਡੀ ਬਹੁਤ ਭਾਰੀ ਕੀਮਤਾਂ ਸਮੁੱਚੇ Punjab ਨੇ ਅੱਗੇ ਦਿੱਤੀਆਂ ਨੇ। 35,000 ਤੋਂ ਵੱਧ ਪੰਜਾਬੀਆਂ ਦੀ ਸ਼ਹਾਦਤ ਹੋਈ, ਜਿਹਦੇ ਵਿੱਚ 2400 ਕੱਲਾ Punjab ਦੀ ਏਕਤਾ ਨੂੰ, ਅਖੰਡਤਾ ਨੂੰ ਬਰਕਰਾਰ ਰੱਖਣ ਵਾਸਤੇ ਕਾਂਗਰਸਮੈਨ ਸਨ। Punjab ਨੂੰ ਸ਼ਾਂਤ ਕੀਤਾ।
माइक नीचे नहीं, मुंह पे आ रहा है सब।
ਇੱਕ ਵਾਰ ਫੇਰ Punjab ਦੇ ਵਿੱਚ ਗਿੱਧੇ ਤੇ ਭੰਗੜੇ ਸ਼ੁਰੂ ਹੋਏ ਤਾਂ ਮੈਂ ਅੱਜ ਸਮੁੱਚੀ Punjab ਦੀ ਜਨਤਾ, ਆਪਣੀ ਕਾਂਗਰਸ ਦੀ ਲੀਡਰਸ਼ਿਪ ਸੈਂਟਰ ਤੋਂ ਲੈ ਕੇ ਸੂਬੇ ਦੀ, ਸਾਡੇ ਜ਼ਿਲ੍ਹਾ ਦੇ ਪ੍ਰਧਾਨਾਂ ਨੂੰ, ਮੇਰੇ ਐਮਐਲਏ ਕੁਲੀਗਸ ਨੂੰ, ਸਾਡੇ ਬਲਾਕਾਂ ਦੇ ਪ੍ਰਧਾਨਾਂ ਨੂੰ, ਸਾਡੇ ਪਿੰਡ ਲੈਵਲ ਤੇ ਜਿੰਨੇ ਵਰਕਰ ਸਾਥੀ, ਸਾਡੇ ਸਰਪੰਚ ਪੰਚ, ਉਹਨਾਂ ਦੇ ਆਸ਼ੀਰਵਾਦ ਸਦਕਾ ਲੋਕਾਂ ਦੀ ਲੜਾਈ ਅਸੀਂ ਆਉਂਦੇ ਟਾਈਮ ਵੀ ਲੜਦੇ ਰਵਾਂਗੇ।
ਆ ਜਾ ਅਨਿਲ, ਅੱਗੇ ਆ ਜਾ। ਯਾਰ ਭਾਜੀ, ਪਿੱਛੇ ਹੋ ਜਾਓ ਨਾ ਫਿਰ।
ਇਹਨਾਂ ਨੇ ਅੱਜ ਸਸਟੇਨਡ, ਇਹਨਾਂ ਦੀ ਸਸਟੇਨਡ ਅੱਜ ਇਹਨਾਂ ਨੇ ਮੇਰੇ ਕੋਲ ਸਵਾਲ ਜਵਾਬ ਕੀਤੇ ਨੇ,
ਬਾਜਵਾ ਜੀ, ਆਧਾਰ ਕੀ ਸੀ ਇਹਨਾਂ ਦੀ? यार दैनिक, नीचे करो ना माइक यार, मुंह पे आ रहे हैं।
ਉਹਨਾਂ ਸਾਰਿਆਂ ਦਾ ਡਟਵਾਂ ਅਸੀਂ ਜਵਾਬ ਦਿੱਤਾ ਤੇ ਜਦੋਂ ਵੀ ਇਹਨਾਂ ਨੂੰ ਅੱਗੇ ਵੀ ਲੋੜ ਹੋਏਗੀ ਅਸੀਂ ਤਿਆਰ ਹਾਂ।
ਕਿਤਨੇ
ਮੈਂ
ਸਰ, 2 ਵਜੇ ਤੋਂ ਲੈ ਕੇ 8 ਵਜੇ ਤੱਕ ਦੇ
ਵੇਖੋ, ਇੱਕ ਮਿੰਟ ਮੇਰੀ ਬੇਨਤੀ ਸੁਣ ਲਓ। ਬਹੁਤ ਵੱਡੀ ਤਾਦਾਦ ਦੇ ਵਿੱਚ ਗਿਣਤੀ ਮਿੰਤੀ 'ਚ ਮੈਂ ਪੈ ਨਹੀਂ ਸਕਦਾ, ਪਰ ਤੁਸੀਂ ਵੇਖ ਲਓ 2 ਵਜੇ ਦੇ ਗਏ ਆ ਤੇ ਹੁਣ 8 ਵਜੇ, 8 ਵੱਜ ਕੇ 6 ਘੰਟੇ ਲਗਾਤਾਰ ਇਹਨਾਂ ਨੇ ਲੀਡਰ ਆਫ the opposition, ਮੈਂ ਕੋਈ ਵੱਡੀ ਹਸਤੀ ਨਹੀਂ ਆ, ਪਰ ਜਿਹੜੀ ਮੇਰੀ ਪੋਜੀਸ਼ਨ ਹੈ ਉਹ ਇੱਕ ਵੱਡੀ ਹੈ।
यार, ये हाथ की जाए यार।
ਡੈਮੋਕ੍ਰੇਸੀ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾ ਸਕਦਾ। ਸੀਐਮ ਤੋਂ ਬਾਅਦ ਨੰਬਰ 2 ਦੀ ਪੋਜੀਸ਼ਨ ਹੁੰਦੀ ਜੇ ਨੰਬਰ 2 ਦੀ ਪੋਜੀਸ਼ਨ ਵਾਲੇ ਤੁਸੀਂ ਥਾਣੇ ਵਿੱਚ ਲਿਆ ਕੇ 6 ਘੰਟੇ ਉਹਦੀ ਸਸਟੇਨਡ ਇੰਟਰੋਗੇਸ਼ਨ ਕਰ ਸਕਦੇ ਹੋ ਤੇ ਆਮ ਪੰਜਾਬੀ ਦਾ ਕੀ ਹਾਲ ਹੋ?
भाजी, पीछे कर लेना थोड़ा सा। भाजी, ਹੱਥ ਪਰੇ ਕਰਿਓ ਆਪਣਾ ਹੱਥ।
ਤੇ ਮੇਰਾ ਕਸੂਰ ਇੰਨਾ ਹੀ ਹੈ ਤੇ ਮੇਰੀ ਪਾਰਟੀ ਦਾ ਕਸੂਰ ਇੰਨਾ ਹੀ ਹੈ ਕਿ ਅਸੀਂ Punjab ਦੇ ਵਿੱਚ ਅਮਨ ਤੇ ਕਾਨੂੰਨ ਦੀ ਜਿਹੜੀ ਵਿਵਸਥਾ ਵਿਗੜ ਰਹੀ ਸੀ, ਅਸੀਂ ਆਪਣਾ ਖਦਸ਼ਾ ਜ਼ਾਹਰ ਕੀਤਾ ਸੀ, ਕਿਉਂਕਿ ਅਸੀਂ 80 ਤੇ 90 ਦੇ ਦਹਾਕੇ ਵਿੱਚ ਵੀ ਰਹੇ ਹਾਂ, ਪਰਿਵਾਰਾਂ ਦੇ ਜੀ ਅਸੀਂ ਕੁਰਬਾਨ ਕਰਾਏ ਨੇ।
विनीत भाई, माइक थोड़ा नीचे करो। ओ भाई, मैं तो फंसा पड़ा हूँ। ये पता नहीं किसने मैं
ਸਾਨੂੰ ਇਹ ਸੀ ਕਿ Punjab ਦੇ ਉਹ ਹਾਲਾਤ ਇੱਕ ਵਾਰ ਫੇਰ ਰਿਪੀਟ ਨਾ ਹੋਣ। ਸਾਡਾ ਕਸੂਰ ਇੰਨਾ ਸੀ। ਇਹ ਗੱਲ ਮੇਰਾ ਖਿਆਲ ਹੈ Bhagwantmann ਨੂੰ ਇਹ ਜਿਹੜੀ ਹੈ ਇਹ ਪਚੀ ਨਹੀਂ।
और सरदार जी, ਤੁਸੀਂ पीछे हो जाओ।
ਇਹ ਮੈਂ ਸਮਝਣਾ ਇਹ ਮੇਰੀ ਨਹੀਂ, ਮੇਰੀ ਜਮਾਤ ਦੀ, ਮੇਰੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਦੀ ਨਹੀਂ, ਇਹ ਜਿਹੜਾ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਇਹ ਉਹਦੀ ਤੋਹੀਨ ਕੀਤੀ ਗਈ।
वो नीचे मेरे बुआ आ रहा है यार।
ਇਹ ਬਹੁਤ ਵੱਡੀ ਤੋਹੀਨ ਇੱਕ ਕਨਸਟੀਟਿਊਸ਼ਨ ਪੋਜੀਸ਼ਨ ਦੀ ਹੈ। ਜੇ ਲੀਡਰ ਆਫ the opposition ਉਹ ਇੱਕ ਥਾਣੇ ਵਿੱਚ 6 ਘੰਟੇ ਸਸਟੇਨਡ ਇੰਟਰੋਗੇਸ਼ਨ ਉਹਦੀ ਕੀਤੀ ਜਾ ਸਕਦੀ ਹੈ ਤੇ ਇੱਕ ਸਧਾਰਨ ਪੰਜਾਬੀ ਦਾ ਇੱਥੇ ਕੀ ਹਾਲ ਹੋਏਗਾ? ਤੋ ਇਸ ਗੱਲ
ਵਿਹਾਰ ਕਿੱਦਾਂ ਦਾ ਰਿਹਾ Punjab ਪੁਲਿਸ ਦਾ, ਬਾਜਵਾ ਸਾਹਿਬ, ਅੰਦਰ ਵਿਹਾਰ ਵਿਹਾਰ ਕਿਵੇਂ ਦਾ, ਪੁਲਿਸ ਦਾ ਵਿਹਾਰ ਕਿਵੇਂ ਦਾ?
ਤੋਂ ਮੈਂ
ਵਾਰਿੰਗ ਸਾਹਿਬ ਨੇ ਆ ਕੇ ਕਿਹਾ ਕਿ ਵਿਵਹਾਰ ਜਿਹੜਾ ਹੈਗਾ ਉਹ ਪੁਲਿਸ ਦਾ।
ਅੱਛਾ ਲੋਕ ਬੈਠੇ ਨੇ, ਵੇਖੋ ਗੱਲ ਇਸ ਤਰ੍ਹਾਂ, ਪੁਲਿਸ ਦਾ ਵਿਵਹਾਰ ਤੇ ਵਿਸ਼ੇਸ਼ ਤੌਰ Punjab ਪੁਲਿਸ ਦਾ ਵਿਵਹਾਰ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿਸ ਕਿਸਮ ਦਾ ਹੁੰਦਾ।
अरे यार, माइक नीचे करो, मुंह पे आ रहे करण यार।
ਬਟ ਅਸੀਂ ਹਮੇਸ਼ਾ ਦਸਵੀਂ ਪਾਤਸ਼ਾਹੀ ਦੇ ਆਸ਼ੀਰਵਾਦ ਨਾਲ ਜਿਹੜਾ ਉਹਨਾਂ ਦਾ ਇੱਕ ਮੈਸੇਜ ਹੈ ਕਿ ਤਗੜੇ ਹੋ ਕੇ ਲੜਾਈ ਲੜਨੀ ਹੈ, ਸੱਚਾਈ ਦੀ ਲੜਾਈ ਲੜਨੀ, ਅਸੀਂ ਉਹਦੇ ਤੇ ਪਹਿਰਾ ਦਿੰਨੇ ਆ। ਬਾਕੀ ਸਾਨੂੰ ਕਿਸੇ ਗੱਲ ਦੀ ਕੋਈ। ਰੰਧਾਵਾ ਜੀ ਆਏ ਨੇ, ਰਾਜਾ ਮੇਰਾ ਛੋਟਾ ਵੀਰ ਹੈ, ਰਾਣਾ ਜੀ ਇੱਥੇ ਨੇ, ਸੁੱਖ ਜੀ, ਡੈਨੀ।
ऐसे नीचे नहीं, ऐसे नीचे।
ਹਾਂਜੀ,
ਜਿਹੜੇ ਸਵਾਲ ਜਵਾਬ ਕੀਤੇ ਗਏ ਆ, ਸੈਟੀਸਫੈਕਟਰੀ ਆਨਸਰ ਹੋ ਗਿਆ ਕਿ ਦੁਬਾਰਾ ਫਿਰ ਬੁਲਾਇਆ?
ਵੇਖੋ, ਮੇਰੀ ਗੱਲ ਸੁਣ ਲਓ, ਮੈਂ ਆਪਣੀ ਨੌਲੇਜ ਦੇ ਮੁਤਾਬਕ, ਆਪਣੀ ਇਨਫੋਰਮੇਸ਼ਨ ਦੇ ਮੁਤਾਬਕ ਹਰ ਗੱਲ ਉਹਨਾਂ ਨੂੰ ਸੱਚਾਈ ਨਾਲ ਪੇਸ਼।
ओ यार, सिर आ रहा है ना आगे भाई।
ਤਾਂ ਲੋ।
ਸੁਣ, ਬੋਲੋ ਸਰ, ਬੋਲੋ, ਤੁਸੀਂ ਬੋਲੋ।
ਤੁਸੀਂ ਬੋਲੀ ਚੱਲੋ।
ਬਾਜਵਾ ਸਾਹਿਬ, ਬੋਲੋ, ਤੁਸੀਂ ਬੋਲੋ, ਬੋਲੋ।
ਸਾਰਿਆਂ ਨੂੰ ਪਹਿਲਾਂ ਮੈਂ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ, ਵਿਸ਼ੇਸ਼ ਤੌਰ ਸਾਡੇ ਵਰਕਰ, ਸਾਡੇ ਸਾਰੇ ਸਾਥੀ, ਸਮੁੱਚੀ Punjab ਦੀ ਜਨਤਾ ਦਾ ਮੈਂ ਬਹੁਤ ਮਸ਼ਕੂਰ ਹਾਂ ਕਿ ਉਹਨਾਂ ਦੇ ਆਸ਼ੀਰਵਾਦ ਸਦਕਾ ਅੱਜ ਬਹੁਤ ਓਵਰਵੈਲਮਿੰਗ ਰਿਸਪਾਂਸ ਸਾਰੇ Punjab ਚੋਂ ਮਿਲਿਆ।
नहीं, माइक नीचे करो सबके। नहीं, माइक नीचे थोड़ा सा।
ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਕ ਛੋਟੇ ਜਿਹੇ ਪ੍ਰਦੇਸ਼ ਕਾਂਗਰਸ ਦੇ ਸੱਦੇ ਤੇ ਹਜ਼ਾਰਾਂ ਸਾਥੀ ਆਏ।
ਭਾਈ, ਥੋੜਾ ਜਿਹਾ ਪਿੱਛੇ ਹੋ ਜਾਓ
ਸਾਨੂੰ ਦੇਖੋ, ਇੱਕ ਗੱਲ ਸੁਣ ਲਓ, ਜੋ ਕੁਝ ਵੀ ਹੋਇਆ ਇਹ ਪੋਲੀਟੀਕਲ ਵੈਂਡੇਟਾ ਥੱਲੇ ਹੋਇਆ।
ਭਾਈ, ਭਾਈ, ਤੁਸੀਂ ਸਿਰ ਥੋੜਾ ਥੱਲੇ ਰੱਖਿਓ, ਤੁਹਾਡਾ ਕੈਮਰੇ ਦੇ ਵਿੱਚ ਸਾਰਾ ਆ ਰਿਹਾ।
ਜੇ ਅੱਜ as leader of the opposition ਜੇ ਮੈਂ ਕੋਈ ਸਵਾਲ ਕੀਤੇ ਨੇ, ਕਿਉਂਕਿ Punjab ਦੇ ਜੋ ਹਾਲਾਤ ਸਨ, ਉਹਨਾਂ ਹਾਲਾਤਾਂ ਤੇ ਅਸੀਂ ਚਿੰਤਿਤ ਸੀ ਸਾਰੇ।
ਯਾਰ, ਪੱਗ ਲਾਓਗੇ?
ਅਸੀਂ ਸਾਰਿਆਂ ਨੇ ਆਲਰੇਡੀ ਬਹੁਤ ਭਾਰੀ ਕੀਮਤਾਂ ਸਮੁੱਚੇ Punjab ਨੇ ਅੱਗੇ ਦਿੱਤੀਆਂ ਨੇ।
नीचे नहीं, माइक। बस बस बस।
35,000 ਤੋਂ ਵੱਧ ਪੰਜਾਬੀਆਂ ਦੀ ਸ਼ਹਾਦਤ ਹੋਈ, ਜਿਹਦੇ ਵਿੱਚ 2400 ਕੱਲਾ Punjab ਦੀ ਏਕਤਾ ਨੂੰ, ਅਖੰਡਤਾ ਨੂੰ ਬਰਕਰਾਰ ਰੱਖਣ ਵਾਸਤੇ ਕਾਂਗਰਸਮੈਨ ਸਨ। Punjab ਨੂੰ ਸ਼ਾਂਤ ਕੀਤਾ।
यार, माइक नीचे नहीं है, मुंह पे आ रहा है सबके माइक।
ਇੱਕ ਵਾਰ ਫੇਰ Punjab ਦੇ ਵਿੱਚ ਗਿੱਧੇ ਤੇ ਭੰਗੜੇ ਸ਼ੁਰੂ ਹੋਏ ਤਾਂ ਮੈਂ ਅੱਜ ਸਮੁੱਚੀ Punjab ਦੀ ਜਨਤਾ, ਆਪਣੀ ਕਾਂਗਰਸ ਦੀ ਲੀਡਰਸ਼ਿਪ ਸੈਂਟਰ ਤੋਂ ਲੈ ਕੇ ਸੂਬੇ ਦੀ, ਸਾਡੇ ਜ਼ਿਲ੍ਹਾ ਦੇ ਪ੍ਰਧਾਨਾਂ ਨੂੰ, ਮੇਰੇ ਐਮਐਲਏ ਕੁਲੀਗਸ ਨੂੰ, ਸਾਡੇ ਬਲਾਕਾਂ ਦੇ ਪ੍ਰਧਾਨਾਂ ਨੂੰ, ਸਾਡੇ ਪਿੰਡ ਲੈਵਲ ਤੇ ਜਿੰਨੇ ਵਰਕਰ ਸਾਥੀ, ਸਾਡੇ ਸਰਪੰਚ ਪੰਚ, ਉਹਨਾਂ ਦੇ ਆਸ਼ੀਰਵਾਦ ਸਦਕਾ ਹੱਕਾਂ ਦੀ ਲੜਾਈ ਅਸੀਂ ਆਉਂਦੇ ਟਾਈਮ ਵੀ ਲੜਦੇ ਰਵਾਂਗੇ।
क्या करूं तो क्या? ਆ ਜਾ ਅਨਿਲ, ਅੱਗੇ ਆ ਜਾ। ਯਾਰ ਭਾਜੀ, ਪਿੱਛੇ ਹੋ ਜਾਓ ਨਾ ਫਿਰ।
ਇਹਨਾਂ ਨੇ ਅੱਜ ਸਸਟੇਨਡ, ਇਹਨਾਂ ਦੀ ਸਸਟੇਨਡ ਅੱਜ ਇਹਨਾਂ ਨੇ ਮੇਰੇ ਕੋਲ ਸਵਾਲ ਜਵਾਬ ਕੀਤੇ ਨੇ।
ਬਾਜਵਾ ਜੀ, ਆਧਾਰ ਕੀ ਸੀ ਇਹਨਾਂ ਦੀ? यार दैनिक, नीचे करो ना माइक यार, मुंह पे आ रहे हैं।
ਉਹਨਾਂ ਸਾਰਿਆਂ ਦਾ ਡਟਵਾਂ ਅਸੀਂ ਜਵਾਬ ਦਿੱਤਾ ਤੇ ਜਦੋਂ ਵੀ ਇਹਨਾਂ ਨੂੰ ਅੱਗੇ ਵੀ ਲੋੜ ਹੋਏਗੀ, ਅਸੀਂ ਤਿਆਰ ਹਾਂ।
ਕਿਤਨੇ ਸਵਾਲ ਥੇ ਬਾਜਵਾ ਸਾਹਿਬ?
ਮੈਂ ਵੇਖੋ, ਇੱਕ ਮਿੰਟ ਮੇਰੀ ਬੇਨਤੀ ਸੁਣ ਲਓ। ਬਹੁਤ ਵੱਡੀ ਤਾਦਾਦ ਦੇ ਵਿੱਚ ਗਿਣਤੀ ਮਿੰਤੀ 'ਚ ਮੈਂ ਪੈ ਨਹੀਂ ਸਕਦਾ, ਪਰ ਤੁਸੀਂ ਵੇਖ ਲਓ, 2 ਵਜੇ ਦੇ ਗਏ ਆ ਤੇ ਹੁਣ 8 ਵਜੇ, 8 ਵੱਜ ਕੇ 6 ਘੰਟੇ ਲਗਾਤਾਰ ਇਹਨਾਂ ਨੇ ਲੀਡਰ ਆਫ the opposition, ਮੈਂ ਕੋਈ ਵੱਡੀ ਹਸਤੀ ਨਹੀਂ ਆ, ਪਰ ਜਿਹੜੀ ਮੇਰੀ ਪੋਜੀਸ਼ਨ ਹੈ ਉਹ ਇੱਕ ਵੱਡੀ ਹੈ।
यार, ये ਹੱਥ ਕੀ ਜਾਏ ਯਾਰ।
ਡੈਮੋਕ੍ਰੇਸੀ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾ ਸਕਦਾ। ਸੀਐਮ ਤੋਂ ਬਾਅਦ ਨੰਬਰ 2 ਦੀ ਪੋਜੀਸ਼ਨ ਹੁੰਦੀ।
ਭਾਜੀ, ਹੱਥ ਪਰੇ ਕਰਿਓ।
ਜੇ ਨੰਬਰ 2 ਦੀ ਪੋਜੀਸ਼ਨ ਵਾਲੇ ਨੂੰ ਤੁਸੀਂ ਥਾਣੇ ਵਿੱਚ ਲਿਆ ਕੇ 6 ਘੰਟੇ ਉਹਦੀ ਸਸਟੇਨਡ ਇੰਟਰੋਗੇਸ਼ਨ ਕਰ ਸਕਦੇ ਹੋ, ਤੇ ਆਮ ਪੰਜਾਬੀ ਦਾ ਕੀ ਹਾਲ ਹੋਵੇ?
ਭਾਜੀ, ਹੱਥ ਪਰੇ ਕਰਿਓ ਆਪਣਾ ਹੱਥ।
ਤੇ ਮੇਰਾ ਕਸੂਰ ਇੰਨਾ ਹੀ ਹੈ ਤੇ ਮੇਰੀ ਪਾਰਟੀ ਦਾ ਕਸੂਰ ਇੰਨਾ ਹੀ ਹੈ ਕਿ ਅਸੀਂ Punjab ਦੇ ਵਿੱਚ ਅਮਨ ਤੇ ਕਾਨੂੰਨ ਦੀ ਜਿਹੜੀ ਵਿਵਸਥਾ ਵਿਗੜ ਰਹੀ ਸੀ, ਅਸੀਂ ਆਪਣਾ ਖਦਸ਼ਾ ਜ਼ਾਹਰ ਕੀਤਾ ਸੀ, ਕਿਉਂਕਿ ਅਸੀਂ 80 ਤੇ 90 ਦੇ ਦਹਾਕੇ ਵਿੱਚ ਵੀ ਰਹੇ ਹਾਂ, ਪਰਿਵਾਰਾਂ ਦੇ ਜੀ ਅਸੀਂ ਕੁਰਬਾਨ ਕਰਾਏ ਨੇ।
विनीत भाई, माइक थोड़ा नीचे करो। ओ भाई, मैं तो फंसा पड़ा हूँ।
ਸਾਨੂੰ ਇਹ ਸੀ ਕਿ Punjab ਦੇ ਉਹ ਹਾਲਾਤ ਇੱਕ ਵਾਰ ਫੇਰ ਰਿਪੀਟ ਨਾ ਹੋਣ। ਸਾਡਾ ਕਸੂਰ ਇੰਨਾ ਸੀ। ਇਹ ਗੱਲ ਮੇਰਾ ਖਿਆਲ ਹੈ Bhagwantmann ਨੂੰ ਇਹ ਜਿਹੜੀ ਹੈ ਇਹ ਪਚੀ ਨਹੀਂ।
और सरदार जी, ਤੁਸੀਂ
ਇਹ ਮੈਂ ਸਮਝਣਾ ਇਹ ਮੇਰੀ ਨਹੀਂ, ਮੇਰੀ ਜਮਾਤ ਦੀ, ਮੇਰੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਦੀ ਨਹੀਂ, ਇਹ ਜਿਹੜਾ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਹੈ, ਇਹ ਉਹਦੀ ਤੋਹੀਨ ਕੀਤੀ ਗਈ। ਇਹ ਬਹੁਤ ਵੱਡੀ ਤੋਹੀਨ ਇੱਕ ਕਨਸਟੀਟਿਊਸ਼ਨ ਪੋਜੀਸ਼ਨ ਦੀ ਹੈ। ਜੇ ਲੀਡਰ ਆਫ the opposition ਉਹ ਇੱਕ ਥਾਣੇ ਵਿੱਚ 6 ਘੰਟੇ ਸਸਟੇਨਡ ਇੰਟਰੋਗੇਸ਼ਨ ਉਹਦੀ ਕੀਤੀ ਜਾ ਸਕਦੀ ਹੈ, ਤੇ ਇੱਕ ਸਧਾਰਨ ਪੰਜਾਬੀ ਦਾ ਇੱਥੇ ਕੀ ਹਾਲ ਹੋਏਗਾ? ਤੋ ਇਸ ਗੱਲ
ਵਿਹਾਰ ਕਿੱਦਾਂ ਦਾ ਰਿਹਾ Punjab ਪੁਲਿਸ ਦਾ, ਬਾਜਵਾ ਸਾਹਿਬ, ਅੰਦਰ ਵਿਹਾਰ ਵਿਹਾਰ ਕਿਵੇਂ ਦਾ, ਪੁਲਿਸ ਦਾ ਵਿਹਾਰ ਕਿਵੇਂ ਦਾ ਸੀਗਾ?
ਓ ਯਾਰ ਤੋਂ ਮੈਂ
ਸਾਹਿਬ ਨੇ ਆ ਕੇ ਕਿਹਾ ਕਿ ਵਿਵਹਾਰ ਜਿਹੜਾ ਹੈਗਾ ਉਹ ਪੁਲਿਸ ਦਾ।
ਅੱਛਾ, ਲੋਕ ਬੈਠੇ ਨੇ, ਵੇਖੋ ਗੱਲ ਇਸ ਤਰ੍ਹਾਂ, ਪੁਲਿਸ ਦਾ ਵਿਵਹਾਰ ਤੇ ਵਿਸ਼ੇਸ਼ ਤੌਰ Punjab ਪੁਲਿਸ ਦਾ ਵਿਵਹਾਰ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿਸ ਕਿਸਮ ਦਾ ਹੁੰਦਾ ਹੈ।
अरे यार, माइक नीचे करो, मुंह पे आ रहे करण यार।
ਬਟ ਅਸੀਂ ਹਮੇਸ਼ਾ ਦਸਵੀਂ ਪਾਤਸ਼ਾਹੀ ਦੇ ਆਸ਼ੀਰਵਾਦ ਨਾਲ ਜਿਹੜਾ ਉਹਨਾਂ ਦਾ ਇੱਕ ਮੈਸੇਜ ਹੈ ਕਿ ਤਗੜੇ ਹੋ ਕੇ ਲੜਾਈ ਲੜਨੀ ਹੈ, ਸੱਚਾਈ ਦੀ ਲੜਾਈ ਲੜਨੀ।